ਔਰ ਜਿਹੜੇ ਬੱਚੇ ਆ, ਉਹਨਾਂ ਨੂੰ ਤਾਂ ਉੱਥੇ ਭੋਜਨ ਵੀ ਮਿਡ ਡੇ ਮੀਲ ਫ੍ਰੀ ਮਿਲਦੀ ਆ, ਯੂਨੀਫਾਰਮ ਮਿਲਦੀ ਆ, ਸ਼ੂਜ਼ ਮਿਲਦੇ ਆ, ਕਿਤਾਬਾਂ ਤੱਕ ਫ੍ਰੀ ਮਿਲਦੀਆਂ। ਪਰ ਇਹ ਲੋਕ ਇਹ ਕੰਮ ਨਹੀਂ ਕਰਨਾ ਚਾਹੁੰਦੇ, ਇਹ ਮਾਫੀਆ ਨੈਕਸਸ ਦੇ ਤਹਿਤ ਕੰਮ ਕਰਨਾ ਚਾਹੁੰਦੇ ਆ। ਉਹਨੇ ਦੱਸਿਆ ਕਿ ਹੁਸ਼ਿਆਰਪੁਰ ਏਰੀਆ ਦੇ ਵਿੱਚ ਭੀਖ ਮੰਗਿਆ ਕਰਦਾ ਸੀ ਕਿ ਉੱਥੇ ਇੱਕ ਬੰਦੇ ਨੇ ਉਹਨੂੰ ਕਿਹਾ ਕਿ ਅਸੀਂ ਤੈਨੂੰ ਕੱਪੜੇ, ਰੋਟੀ ਪਾਣੀ ਹਰ ਚੀਜ਼ ਦੇਵਾਂਗੇ, ਪਰ ਜਿਹੜੀ ਭੀਖ ਆ ਮੰਗ ਕੇ ਲਿਆਉਂਦਾ, ਉਹ ਸਾਨੂੰ ਡਿਪੋਜ਼ਿਟ ਕਰਨੀ ਪਊ। ਉਹਨੂੰ ਕਈ ਸਾਲ ਉਹ ਕਲਾਇੰਟ ਬੰਦਾ ਉਹ ਪੈਸੇ ਭੀਖ ਮੰਗ ਕੇ ਵਾਪਸ ਉਹਨੂੰ ਆ ਕੇ ਜਮ੍ਹਾਂ ਕਰਾਉਂਦਾ ਸੀ ਤੇ ਫਿਰ ਉਹ ਉਹਨਾਂ ਦਾ ਮਾਫੀਆ ਠੇਕੇਦਾਰ ਬਣ ਗਿਆ। ਸੋ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਸਮਾਨ ਆ ਜਿਹੜਾ ਦਵਾਉਣ ਵਾਲਾ
ਆਵੇ ਆ ਜਾਣਾ ਨੇ ਲਾਗੇ।
ਬਸ, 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 ਬਸ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਲੈ, ਐਵੇਂ ਨਾ ਲਈ ਫਿਰਿਓ।
ਕੀ ਮੈਟਰ ਕੀ ਹੈ?
ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀਗੀ ਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ, ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ। ਉਸ ਕੰਪਲੇਨ ਦੇ ਵਿਭਾਗ ਤੇ ਆਪਾਂ ਇੱਕ FIR register ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਹੈ, ਉਹਦੇ ਖਿਲਾਫ, ਜੋ ਕਿ ਇੱਥੇ ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਵਾ, ਉਹਨਾਂ ਕੋਲ ਭੀਖ ਮੰਗਦੀ, ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹ ਭੀਖ ਮੰਗਦੀ ਸੀ।
ਤੇ ਸਰ, ਅਕਸਰ ਹੀ ਦੇਖਿਆ ਜਾਂਦਾ ਰੋਡਾਂ ਤੇ ਬੱਚਿਆਂ ਨੂੰ ਜ਼ਿਆਦਾ ਉਹ ਕਰਦੇ ਆ, ਪੁਲਿਸ ਪਾਰਟੀ ਵੱਲੋਂ ਹੋਰ ਸਟ੍ਰਿਕਟ ਮਾਮਲਾ ਲਿਆ ਜਾਏਗਾ?
ਇਹ ਬਿਲਕੁਲ ਜੀ, ਹੁਣ ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਡੀਸੀ ਆਫਿਸ ਵੱਲੋਂ ਵੀ ਇਹਦੇ ਖਿਲਾਫ ਸਾਨੂੰ ਕੰਪਲੇਂਟਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਵਾ, ਉਹ ਸਾਡੇ ਧਿਆਨ 'ਚ ਜਾਂ ਫਿਰ ਜੋ ਵੀ ਆਊਗਾ, ਆਪਾਂ ਉਹ ਦੇਖਾਂਗੇ, ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਉਸ ਰਿਗਾਰਡਿੰਗ ਆਪਾਂ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ, ਚਾਈਲਡ ਲੇਬਰ।
ਸਰ, ਕਿਹੜੀ ਲੇਡੀ ਫੜੀ, ਉਹ ਤੇ ਕੀ ਕਾਰਵਾਈ ਹੋਈ, ਕਿਹੜਾ
ਉਹਦੇ ਤੇ ਪਰਚਾ ਦਿੱਤਾ ਜੀ ਆਪਾਂ ਜਿਹੜੀ ਹੈਗੀ।
ਅਰੈਸਟ ਹੋ ਗਈ?
ਬਿਲਕੁਲ।
ਸਰ, ਪਹਿਲਾਂ ਪਰਚਾ ਹੋਇਆ ਸੀ?
ਜੀ, ਬਿਲਕੁਲ।
ਹੁਣ ਅੱਗੋਂ ਵੀ ਇਸ ਤਰ੍ਹਾਂ ਦੇ ਜਾਰੀ ਰਹਿਣਗੇ ਜੀ?
ਬਿਲਕੁਲ ਜੀ, ਬਿਲਕੁਲ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।